ਦੀ ਗੱਲ ਇਹਨਾਂ ਮੈਨੂੰ ਪਤਾ ਹੀ ਨਹੀਂ ਸੀ। ਤੇ ਜੇ ਤੈਨੂੰ ਨਹੀਂ ਪਤਾ ਤੇ ਸਾਡੇ ਕੋਲ ਪੁੱਛ ਲੈਂਦਾ ਵੀ ਕੀ ਕਰਨਾ ਵਾ, ਕਿੱਦਾਂ ਕਰਾਉਣੀਆਂ ਵਾ। ਅਸੀਂ ਕੋਈ ਪੈਸੇ ਤਾਂ ਨਹੀਂ ਲੈਣੇ ਤੁਹਾਡੇ ਕੋਲੋਂ।
ਹੂੰ।
ਚਲੋ ਮੰਮੀ, ਤੁਸੀਂ ਗੁੱਸਾ ਕਿਉਂ ਕਰਦੇ ਜੇ? ਆਏ ਤੁਸੀਂ ਆਏ ਜੇ ਸਫ਼ਰ ਤੋਂ, ਰਮਾਨ ਕਰੋ, ਲੇਟੋ, ਥੋੜੇ ਦਿਨਾਂ ਨੂੰ ਗੱਲ ਕਰ ਲੈਂਦੇ, ਏਡੀ ਕਾਹਲੀ ਕੀ ਆ ਆਪਾਂ ਨੂੰ?
ਸੇਵਕ, ਪੀ ਲਾ ਚਾਹ, ਜੇ ਰੋਟੀ ਪਾਣੀ ਖਾਣਾ ਹੀ ਤੇ ਖਾ ਲਾ ਤੇ ਉੱਧਰ ਚੱਲ ਚੱਲੀਏ, ਗੱਡੀ ਕੱਢ ਬਾਹਰ। ਪਿਓ ਤੇਰੇ ਕੋਲ ਸਕੂਟਰੀ ਤੇ ਨਹੀਂ ਜਾਇਆ ਜਾਂਦਾ, ਧੁੱਪ ਬੜੀ ਆ।
ਕਿੱਥੇ ਜਾਣਾ?
ਉੱਧਰ ਜਾਣਾ ਅੰਜੂ ਵੱਲ।
ਉਧਰ ਕੀ ਆ?
ਦੱਸ ਹੈ, ਉੱਧਰ ਮੇਰਾ ਪੁੱਤ, ਨੂੰਹ, ਪੋਤਰੀ, ਟੱਬਰ ਹੈ ਉੱਧਰ ਮੇਰਾ ਵੀ, ਹੋਰ ਕੀ ਹੈ। ਉਹ ਨਾਲ ਮੈਂ ਮੁੰਡੇ ਦਾ ਪੁੱਛਾਂ ਹਾਲ ਚਾਲ ਤੇ ਨਾਲੇ ਕੁੜੀ ਵੀ ਬਿਮਾਰ ਛੱਡ ਕੇ ਗਏ ਅਸੀਂ।
ਮੰਮੀ
ਉਧਰ ਕੀ ਲੈਣ ਜਾਣਾ ਹੈ? ਕਾਹਦਾ ਮੁੰਡੇ ਦਾ ਹਾਲ ਚਾਲ ਪੁੱਛਾਂਗੇ? ਬੜੇ ਸਾਊ ਕੰਮ ਕਰਕੇ ਆਇਆ ਵੀ ਜਿਹੜਾ ਤੁਸੀਂ ਜਾਣਾ ਉਹਦਾ ਪਤਾ ਲੈਣ ਕਰਕੇ ਤੇ ਪੁੱਠੇ ਕੰਮ ਕਰ ਆਇਆ।
ਚੱਲ ਚੰਗਾ, ਤੂੰ ਬਕਵਾਸ ਨਾ ਕਰ ਬਹੁਤੀ।
ਕਾਹਦੀ ਬਕਵਾਸ ਨਾ ਕਰ?
ਹਾਂ।
ਜਦੋਂ ਸਾਡਾ ਉਹਨਾਂ ਨਾਲ ਕੋਈ ਵਾਸਤਾ ਹੀ ਨਹੀਂ ਹੈਗਾ, ਉਹ ਭਾਵੇਂ ਜੋ ਮਰਜ਼ੀ ਕਰੇ, ਜਿੱਥੇ ਮਰਜ਼ੀ ਜਾਵੇ, ਆਪਾਂ ਉਹਨਾਂ ਨਾਲ ਜਾ ਕੇ ਕੀ ਲੈਣਾ?
ਵਾਸਤਾ ਕਿਉਂ ਨਹੀਂ? ਤੇਰਾ ਵੱਡਾ ਭਰਾ ਵਾ ਤੇ
ਮੇਰਾ ਨਹੀਂ ਉਹ ਵੱਡਾ ਭਰਾ ਹੈਗਾ, ਇਹੋ ਜਿਹਾ ਬੰਦਾ ਮੇਰਾ ਵੱਡਾ ਭਰਾ ਨਹੀਂ ਹੋ ਸਕਦਾ।
ਭਰਾ ਬਾਵਾਂ ਹੁੰਦੀਆਂ ਵਾ।
ਹੂੰ, ਮੈਂ ਵਰਤੀਆਂ।
ਚੱਲ ਤੂੰ ਵੱਢਤੀ, ਅਸੀਂ ਥੋੜੀ ਵੱਢਤੀ ਆ। ਸਾਡਾ
ਇਹੋ ਜੀ ਬਾਂਹ ਮੈਨੂੰ ਇਹੋ ਜਿਹੀਆਂ ਬਾਹਾਂ ਚਾਹੀਦੀਆਂ ਨਹੀਂ।
ਚੱਲ ਸਾਡਾ ਤੇ ਪੁੱਤ ਆ ਨਾ, ਅਸੀਂ ਤੇ ਜਾਣਾ ਨਾ।
ਮੇਰੀ ਸੁਣ ਲਓ ਗੱਲ, ਕਿਸੇ ਨੇ ਉਧਰ ਨਹੀਂ ਜਾਣਾ ਸਾਡੀ ਵੱਲੋਂ, ਭਾਵੇਂ ਉਹ ਜੀਵੇ ਭਾਵੇਂ ਮਰੇ, ਬਸ।
ਵੇਖ ਲਓ, ਸੁਣ ਲਓ।
ਬੜੇ ਸਾਊ ਕੰਮ ਕਰਕੇ ਆਇਆ ਨਾ, ਉਹਨੂੰ ਮਿਲਣ ਜਾਣਾ। ਓਏ
ਇਹ ਚੰਗਾ ਬੜਾ ਬੰਦਾ ਸੀ ਪਹਿਲੋਂ।
ਹਾਂ, ਚੰਗਾ।
ਓਏ, ਇੱਥੇ ਪੈਸਿਆਂ ਨੂੰ ਰੋਂਦੀ ਫਿਰਦੀ ਸਾਡੇ ਕੋਲ ਆ ਕੇ, ਉਹ ਉੱਥੇ ਭਾਵੇਂ ਇਕੱਠਾ ਹੀ ਨਾਡੂ ਖਾਂ ਬਣਿਆ ਈ। ਕੋਈ ਉਹਨੂੰ ਮਾੜਾ ਮੋਟਾ ਵੇਖੇ ਵੀ ਮੈਂ ਕਿਹੜੇ ਕੰਮ ਕਰਨ ਡਿਆ। ਜੇ ਨਹੀਂ ਲੜਾਈਆਂ 'ਚ ਪੈਣ ਜੋਗਾ ਬੰਦਾ ਨਾ ਇਹੋ ਜਿਹੀ ਲੜਾਈਆਂ 'ਚ ਪਵੇ। ਕਿਸੇ ਨੇ ਫਾਹ ਪਾਇਆ ਸੀ ਪਹਿਲਾਂ।
ਅਮ,
ਤੂੰ ਇੱਥੇ ਬੈਠਾ ਬੋਲੀ ਜਾ, ਰੌਲਾ ਪਾਈ ਜਾਈ ਤੇ ਤੂੰ ਨਾ ਜਾਈ ਅੰਦਰ, ਸਾਨੂੰ ਤਾਂ ਲੈ ਜਾ।
ਮੇਰੀ ਸੁਣ ਲਓ ਗੱਲ, ਜੇ ਤੇ ਉਹਨਾਂ ਨਾਲ ਜਾਣਾ ਜੇ ਸਮਾਨ ਤੁਹਾਡਾ ਪੈ ਗਿਆ ਤੇ ਫਿਰ ਪੱਕੇ ਚੱਲ ਜਾਓ।
ਦਿਓ ਜਵਾਬ ਇਹਨੂੰ।
ਜਦੋਂ ਸਾਡਾ ਕੋਈ ਰਿਸ਼ਤਾ ਹੀ ਨਹੀਂ ਹੈਗਾ।
ਜੀ ਕੋਈ ਨਾ, ਠੰਡੇ ਹੋਏ ਗੱਲ ਕਰੋ, ਉੱਚੀ ਨਾ ਬੋਲੋ।
ਗੱਲ ਹੀ ਬੜੀ ਵਧੀਆ ਗੱਲ ਹੈ, ਕੀ ਠੰਡੇ ਹੋ ਗਏ? ਮੈਨੂੰ ਤਾਂ ਕੋਈ ਤੇਰੀ ਵੀ ਨਹੀਂ ਸਮਝ ਲੱਗਣ ਦੀ।
ਮੰਮੀ, ਮੈਂ ਤਾਂ ਤਦ ਕਹਿੰਦੀ ਆ, ਅੱਜ ਜੇ ਤੁਸੀਂ ਆਏ ਜੇ, ਦੋ ਦਿਨ ਰੁਕ ਜਾਓ, ਕੋਈ ਗੱਲ ਨਹੀਂ, ਮਿਲ ਆਇਓ ਉਹਨਾਂ ਨੂੰ। ਨਾਲੇ ਮੈਂ ਨਾ ਗਈ ਸੀ ਘਰ ਉਹਨਾਂ ਦੇ, ਰੀਆ ਵੀ ਠੀਕ ਹੈ ਤੇ ਭਾਜੀ ਵੀ ਆ ਗਏ ਹੋਏ ਆ, ਠੀਕ ਹੈ ਸਾਰਾ ਕੁਝ ਪਰਿਵਾਰ ਉਹਨਾਂ ਦਾ।
ਨਾ ਪਹਿਲਾਂ ਤੂੰ ਦੱਸ, ਤੂੰ ਕਿਹੜੇ ਵੇਲੇ ਗਈ ਆ?
ਗਈ ਸੀ, ਚੁੱਪ ਕੀਤੇ ਰਹੋ।
ਤੂੰ ਕਦੋਂ ਗਈ ਹੈ ਸਿਮਰਤ? ਕਿਹਦੇ ਨਾਲ ਗਈ ਤੂੰ?
ਅਮ, ਮੰਮੀ, ਮੈਂ ਹੋ ਕੇ ਆਈ ਸੀ, ਸਭ ਠੀਕ ਠਾਕ ਹੈ। ਕੋਈ ਨਾ, ਤੁਸੀਂ ਕਿਸੇ ਵੀ ਚੀਜ਼ ਦੀ ਟੈਨਸ਼ਨ ਨਾ ਲਓ। ਅਹ, ਦੋ ਤਿੰਨ ਚਾਰ ਦੋ ਚਾਰ ਦਿਨ ਰੁਕੋ, ਐਵੇਂ ਬਾਅਦ ਚ ਸਫ਼ਰ ਚ ਤੁਸੀਂ ਆਏ ਜੇ, ਫਿਰ ਬਾਅਦ ਚ ਬਿਮਾਰ ਪੈ ਜਾਓਗੇ ਤੁਸੀਂ।
ਤੇ ਉਹ ਸਾਗਰ ਘਰੇ ਆ ਗਿਆ, ਠੀਕ ਠਾਕ ਹੈ?
ਮੰਮੀ, ਉਹ ਤੇ ਮੈਂ ਤੁਹਾਨੂੰ ਕਹਿਣੀ ਆ ਕਿ ਸਭ ਕੁਝ ਠੀਕ ਠਾਕ ਹੈ, ਤੁਸੀਂ ਟੈਨਸ਼ਨ ਨਾ ਲਓ। ਮੈਂ ਰੋਟੀ ਬਣਾਉਣੀ, ਰੋਟੀ ਰੋਟੀ ਖਾ ਲਓ ਤੁਸੀਂ ਉਹਨਾਂ ਚਿਰ।
ਮੇਰੀ ਗੱਲ ਸੁਣੋ, ਚਲੋ ਨਹੀਂ ਜਾਂਦਾ ਤੇ ਨਾ ਜਾਵੇ, ਉਹ ਹੋ ਆਈ ਹੈ, ਚਲ ਚੰਗਾ ਕੀਤਾ। ਤੇ ਮੇਰਾ ਤਾਂ ਧਿਆਨ ਉੱਧਰ ਹੀ ਆ, ਮੈਂ ਤਾਂ ਜਾਣਾ ਹੀ ਜਾਣਾ। ਤੁਸੀਂ ਚਲੋ, ਇਹ ਨਹੀਂ ਜਾਂਦਾ ਨਾ ਜਾਵੇ। ਚਲੋ ਉੱਠੋ, ਚੱਲੀਏ ਆਪਾਂ।
ਚੱਲ।
ਹਾਂ, ਨਾਲ ਜਾਣੇ ਮੇਰੇ?
ਮੈਂ ਨਹੀਂ ਤੁਹਾਡੇ ਨਾਲ ਜਾਣਾ ਤੇ ਜੇ- ਨਾ ਹੀ ਮੈਂ ਤੁਹਾਨੂੰ ਜਾਣ ਦੇਣਾ ਜੇ।
ਹਾਂ,
ਮੈਂ ਤੇ ਉਹਨਾਂ ਦੇ ਬੂਹੇ ਪੈਰ ਨਾ ਪਾਵਾਂ। ਬਹਿ ਜਾਓ ਇੱਥੇ, ਇੱਥੇ ਬਹੁਤ ਪਹਿਲਾਂ।
ਮੇਰੀ ਬਾਂਹ ਛੱਡ। ਇਹ ਤੂੰ ਕੀ ਲੱਛਣ ਕਰਨ ਡਿਆ? ਛੱਡ ਮੇਰੀ ਬਾਂਹ। ਤੁਰੋ ਤੁਰੋ ਤੁਸੀਂ।
ਮੰਮੀ ਮੈਂ ਤੁਹਾਨੂੰ ਕਹਿਣਾ ਬਹਿ ਜਾਓ ਇੱਥੇ ਤੇ ਬਹਿ ਜਾਓ ਪਾਪਾ ਤੁਸੀਂ।
ਮੇਰੀ ਸੁਣ ਗੱਲ, ਤੂੰ ਮੇਰਾ ਪਿਓ ਨੀਗਾ, ਮੈਂ ਤੇਰੀ ਮਾਂ ਵਾਂ। ਮੈਂ ਤੈਨੂੰ ਜੰਮਿਆ ਪਾਲਿਆ ਤੇ ਤੂੰ ਮੇਰੇ ਤੇ ਨਾ ਬਹੁਤੀ ਚੌਧਰ ਨਾ ਸਾੜ। ਤੇਰੇ ਕਹਿਣ ਤੇ ਮੈਂ ਜਾਵਾਂ, ਤੇਰੇ ਕਹਿਣ ਤੇ ਮੈਂ ਨਾ ਜਾਵਾਂ, ਤੇਰੇ ਕਹਿਣ ਤੇ ਉੱਠੀਏ, ਤੇਰੇ ਤੇ ਕਹਿਣ ਤੇ ਬਹਿ ਜਾਈਏ।
ਚੁੱਪ ਕਰਕੇ ਨਾ ਬਹਿ ਜਾਓ ਇੱਥੇ, ਕਿਤੇ ਨਹੀਂ ਜਾਣਾ ਤੁਸੀਂ।
ਕਿਉਂ ਨਹੀਂ ਜਾਣਾ? ਅਸੀਂ ਤੇ ਜਾਣਾ ਜਾਣਾ।
ਤੁਸੀਂ ਮੇਰੀ ਗੱਲ ਸੁਣੋ, ਉੱਚੀ ਆਵਾਜ਼ ਚ ਕਿਉਂ ਦੇ ਜੀ ਮੰਮੀ ਨਾਲ ਗੱਲ ਕਰਨ?
ਹਮ।
ਕੋਈ ਗੱਲ ਨਹੀਂ, ਸਹਿਜ ਨਾਲ ਗੱਲ ਕਰ ਲਓ।
ਤੂੰ ਚੁੱਪ ਕਰ ਜਾ, ਬਹੁ ਇੱਥੇ।
ਇਹ ਸਮਝਾਣਾ ਸਿਮਰਤ, ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਇਹ ਸਾਡੀ ਮਰਜ਼ੀ ਆ। ਸਾਡੇ ਲਈ ਦੋਵੇਂ ਇੱਕੋ ਜਿਹੇ। ਉਹਨਾਂ ਹੱਕ ਸਾਡਾ ਇੱਧਰ ਰਹਿਣ ਦਾ ਤੇ ਓਦਾਂ ਹੀ ਉਹਨਾਂ ਹੱਕ ਸਾਡਾ ਉੱਧਰ ਆ। ਉਹ ਵੀ ਮੇਰਾ ਪੁੱਤ ਆ।
ਤੇ ਫਿਰ ਏਦਾਂ ਕਰੋ, ਪੱਕੇ ਹੀ ਚਲ ਜਾਓ ਉੱਧਰ, ਪਾੜ ਦੋ ਵਰਕਾ ਇਹ ਘਰ ਦਾ ਤੇ ਮੁੜ ਕੇ ਇਹ ਘਰ ਦੇ ਵਿੱਚ ਨਾ ਪੈਰ ਵੀ ਨਾ ਪਾਇਓ।
ਵੇਖ ਲਾ, ਤੂੰ ਕੌਣ ਹੁੰਦਾ ਮੈਨੂੰ? ਨਹੀਂ, ਤੂੰ ਕੌਣ ਆ ਮੈਨੂੰ ਰੋਕਣ ਵਾਲਾ?
ਨ- ਨਹੀਂ ਮੰਮੀ, ਕੋਈ ਗੱਲ ਨਹੀਂ, ਤੁਸੀਂ ਹੋ ਕੇ ਆ ਜਾਓ। ਤੁਸੀਂ ਚੁੱਪ ਕੀਤੇ ਰਹੋ, ਕੋਈ ਗੱਲ ਨਹੀਂ, ਹੋ ਆਂਦੋ ਉਹਨਾਂ ਨੂੰ।
ਜਦੋਂ ਮੈਂ ਕਹਿਤਾ ਨਹੀਂ ਜਾਣਾ ਕਿਤੇ ਤੇ ਨਹੀਂ ਜਾਣਾ, ਬਹਿ ਜਾਓ ਇੱਥੇ।
ਤੁਸੀਂ
ਮੈਂ ਤੁਹਾਨੂੰ ਪਿਆਰ ਨਾਲ
ਇੱਕ ਵਾਰੀ ਇੱਕ
ਚੁੱਪ ਕਰਕੇ ਖਲ-
ਕਹਿਣ ਡਿਆ ਜੇ ਜੇ
ਵਾਰੀ ਫਰਜ਼ ਬਣਦਾ ਸਾਡਾ ਜਾਣ ਦਾ ਉਹ ਕੁੜੀ
ਅਸੀਂ ਜਾਣਾ ਹੀ ਜਾਣਾ ਵਾ।
ਨਹੀਂ ਜਾਣਾ ਹੀ ਜਾਣਾ।
ਨੂੰ ਕਹਿਣ ਤੇ ਦਈ ਆ, ਚੁੱਪ ਕੀਤੇ ਰਹੋ। ਹਾਂ, ਤੁਸੀਂ ਐਵੇਂ ਬੋਲੀ ਜਾਂਦੇ ਜੇ, ਜੇ ਉਹ ਕਹਿਣ ਦੇ ਤੁਹਾਨੂੰ ਜਾਣ ਦੋ।
ਤੂੰ ਚੁੱਪ ਕੀਤੀ ਰਹਿ, ਨਾਲੇ ਤੈਨੂੰ ਕੀ ਹੋ ਗਿਆ? ਤੇਰੇ ਕੋ ਬਹੁਤ ਬਦਲਿਆ ਦੱਸਾਂ ਮੈਨੂੰ। ਨਾਲੇ ਹਾਂ, ਮੈਂ ਜੋ ਮਰਜ਼ੀ ਕਰਾਂ, ਇਹਨਾਂ ਨੂੰ ਵੀ ਦੱਸਣਾ ਇਹ ਘਰ ਮੇਰਾ ਹੈ ਤੇ ਨਾਲੇ ਤੇਰਾ ਆ।
ਅੱਛਾ, ਕਿਹੜਾ ਘਰ? ਕਿਹੜਾ ਘਰ ਤੇਰਾ ਤੇ ਇਹਦਾ ਵਾ? ਇਹ ਘਰ ਸਾਡਾ ਵਾ। ਸਾਡੀ ਮਰਜ਼ੀ ਤੁਹਾਨੂੰ ਦਈਏ, ਸਾਡੀ ਮਰਜ਼ੀ ਨਾ ਦਈਏ। ਤੈਨੂੰ ਪਤਾ ਨਾ, ਕੋਰਟ ਕਚਹਿਰੀਆਂ ਵੇਖੀਆਂ ਕਿ ਨਹੀਂ?
ਹਾਂ।
ਵਿਖਾ ਦਾਂਗੇ ਨਹੀਂ ਤੇ।
ਜਾਓ ਫਿਰ ਏਦਾਂ ਕਰੋ, ਤੁਸੀਂ ਕੋਰਟ ਕਚਹਿਰੀਆਂ 'ਚ ਵੇਖ ਲਓ ਫਿਰ।
ਚੱਲ ਵੇਖ ਲਈ ਫਿਰ, ਵੇਖ ਲੋ।
ਚਲੋ।
ਤੁਹਾਨੂੰ ਮੈਂ ਕਿਹਾ ਸੀ ਨਾ, ਤੁਸੀਂ ਚੁੱਪ ਕਰਕੇ ਖਲੋਤੇ ਜੇ। ਵੇਖ ਲਓ ਹੁਣ ਇਹਦੀ ਕਰਤੂਤ।
ਰੀਟਾ, ਪਿੱਛੇ ਹੋ, ਤੂੰ ਚੁੱਪ ਕਰ। ਹਾਂ, ਕੀ ਆਂਦਾ ਬਈ ਘਰ ਬਾਰੇ ਕੀ ਕਹਿਣਾ?
ਉਹੋ ਹੀ ਜੋ ਕੋਈ ਤੁਸੀਂ ਸੁਣਨ ਦੇ ਜੇ, ਉਹ ਕੋਈ ਮੈਂ ਕਹਿਣ ਡਿਆ।
ਬੋਲ। ਤੇ ਮਾਂ ਨੂੰ ਏਦਾਂ ਬੋਲੀਦਾ? ਤੇਰੀ ਮਾਂ ਵਾ ਉਹ।
ਮੈਂ ਤੇ ਕ- ਪਹਿਲਾਂ ਕਿਹਾ ਸੀ ਵੀ ਜੇ ਤੇ ਇੱਜ਼ਤ ਕਰੋਗੇ ਤੇ ਇੱਜ਼ਤ ਕਰਾ ਲੋਗੇ, ਨਹੀਂ ਤਾਂ ਫਿਰ ਗੱਲਾਂ ਮੈਨੂੰ ਵੀ ਸੁਣਾਉਣੀਆਂ ਆਉਂਦੀਆਂ।
ਨਾ
ਤੁਸੀਂ ਤੇ ਇਹ ਚਾਹੁੰਦੇ ਬਾ ਅਸੀਂ ਆਹ- ਸਾਡੀ ਗੱਲ ਮੰਨੀ ਜਾਵੇ, ਅਸੀਂ ਇਹਨਾਂ ਦੀ ਕੋਈ ਨਾ ਮੰਨੀਏ।
ਤੂੰ ਤੇ ਬਹੁਤ ਸਾਡੀਆਂ ਮੰਨਣ ਡਿਆ ਕਿ।
ਇਹ ਮੰਨਣ ਵਾਲੀ ਗੱਲ ਆ ਜਿੱਦਾਂ ਤੂੰ ਬੋਲਦਾ ਵਾ?
ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ, ਜਾਣਾ ਜੀ ਸੱਦ ਕੇ ਜਾਓ ਬਸ। ਫਿਰ ਆਉਂਦੇ ਨੂੰ ਦੱਸਾਂ ਕੀ ਵੇਖੋਗੇ? ਆਪਣੇ ਕੱਪੜੇ ਕੁੱਪੜੇ ਜਿਹੜੇ ਆ, ਬਿਸਤਰੇ ਬੁਸਤਰੇ ਤੁਹਾਡੀ ਗਲੀ 'ਚ ਪਏ ਹੋਣਗੇ ਤੇ ਘਰ।
ਸ਼ਾਬਾਸ਼ ਏ, ਸ਼ਾਬਾਸ਼ ਏ ਤੁਹਾਡੇ, ਇਸ ਕੰਮ ਨੂੰ ਜੰਮਿਆ ਤੁਹਾਨੂੰ ਵੀ ਮਾਂ ਪਿਓ ਦੇ ਕੱਪੜੇ ਲੀੜੇ ਗਲੀਆਂ 'ਚ ਸੁੱਟਣ ਨੂੰ, ਹਨਾ?
ਆਹ ਹੀ ਕਮੀ ਰਹਿ ਗਈ ਸੀ ਤੇਰੇ ਬੋਲਣ ਦੀ। ਅਸੀਂ ਤੇ ਉਹਦਾ ਬਗਾਨੀ ਧੀ ਦਾ ਕਸੂਰ ਕੱਢਦੇ, ਇਹ ਨੀ ਪਤਾ ਆਪਣੀ ਗੰਦੀ ਔਲਾਦ ਦਾ ਹੀ ਕਸੂਰ ਆ।
ਤੇ ਜੇ ਮੈਂ ਤੁਹਾਨੂੰ ਕਹਿਣ ਡਿਆ ਵੀ ਉਧਰ ਨਹੀਂ ਜਾਣਾ ਤੇ ਬਸ ਨਹੀਂ ਜਾਣਾ।
ਕਿਉਂ ਨਹੀਂ ਜਾਣਾ ਤੂੰ ਇਹ ਦੱਸ, ਕਿਉਂ ਨਹੀਂ ਜਾਣਾ?
ਉਹ ਜਦੋਂ ਸਾਡਾ ਉਹਨਾਂ ਨਾਲ ਕੋਈ ਰਿਸ਼ਤਾ ਹੀ ਨਹੀਂ ਹੈਗਾ, ਫਿਰ ਕਿਉਂ ਜਾਣਾ ਉਧਰ?
ਤੇਰਾ ਨਹੀਂ ਨਾ ਹੈਗਾ, ਮੇਰਾ ਤਾਂ ਪੁੱਤ ਆ ਨਾ।
ਤੇ ਜਾਓ ਫਿਰ, ਰਹਿ ਲਓ ਉਧਰ ਹੀ ਪੱਕੇ।
ਆਹੋ, ਇੰਜ ਕਹਿਣਾ ਵੀ ਮੈਂ ਤੁਹਾਨੂੰ ਰੱਖਣਾ ਹੀ ਨਹੀਂ ਚਾਹੁੰਦਾ।
ਬਸ ਫਿਰ ਜਾਓ ਇੱਥੋਂ, ਚਲੋ।
ਅੱਛਾ, ਤੇ ਇਹ ਘਰ ਸਾਡਾ ਵਾ ਜੇ, ਜਿੰਨਾ ਚਿਰ ਅਸੀਂ ਜੀਨੇ ਆ ਨਾ, ਅਸੀਂ ਇੱਧਰ ਰਹੀਏ ਉੱਧਰ ਰਹੀਏ, ਸਾਡੀ ਮਰਜ਼ੀ ਆ। ਤੁਹਾਨੂੰ ਅੱਛਾ, ਇਹ ਤੇਰਾ ਵੀ ਭੁਲੇਖਾ ਹੀ ਫਿਰ, ਇਹ ਮੈਂ ਤੁਹਾਡਾ ਭੁਲੇਖਾ ਹੁਣ ਕੱਢ ਦੇਣਾ ਵਾ।
ਇਹ ਤੁਹਾਡਾ ਭੁਲੇਖਾ ਹੈ ਜੇ। ਕੱਢੋ ਫੇ ਖੁੱਲੀ ਛੁੱਟੀ, ਜਾਓ।
ਆ ਕੋਈ ਨਹੀਂ, ਕੱਢ ਦਾਂਗੇ। ਸੁਣ ਲਓ, ਵੇਖ ਲਓ, ਮੈਂ ਤੁਹਾਨੂੰ ਕਿਹਾ ਸੀ ਨਾ, ਇਹ ਜਿਹੜਾ ਮਿੱਠਾ ਪਿਆਰਾ ਹੋਇਆ ਹੈ ਨਾ।
ਕੋਈ ਨਹੀਂ, ਹੋ ਜੂ ਮਸਲਾ ਹੱਲ, ਕੋਈ ਗੱਲ
ਕਰ ਜਾਓ ਹਾਂ, ਕਿਉਂ ਦੇ ਜਿੰਨਾ ਰੌਲਾ ਪਾਉਣਾ? ਮੰਮੀ ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਸਮਝਾਉਣੀ ਆ, ਬਹਿ ਜਾਓ ਤੁਸੀਂ।
ਲੈ, ਕਾਹਦਾ ਸਮਝਾਉਣਾ ਏ ਮੈਨੂੰ? ਉਹ ਇਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਜਿਹੜੇ ਥਾਂ ਦੀ ਇਹ ਬਾਰ-ਬਾਰ ਇਹੋ ਗੱਲ ਕਰੀ ਜਾਂਦੇ ਆ, ਤੁਹਾਨੂੰ ਕੋਰਟ ਕਚਹਿਰੀਆਂ 'ਚ ਘੜੀਸਾਂਗੇ, ਤੁਹਾਨੂੰ ਕੋਰਟ ਕਚਹਿਰੀ। ਇਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਉਹ ਮਕਾਨ ਤੇ ਮੈਂ ਆਪਣੀ ਜਨਾਨੀ ਦੇ ਨਾਂ ਲਾਤਾ।
ਸ਼ਾਬਾਸ਼ ਏ ਤੇਰੇ। ਆ ਕੀ ਕੀਤਾ ਮੇਰੇ ਮਗਰੋਂ, ਕਿਹੜੀ ਕਰਤੂਤ ਘੋਲੀ ਹੋ ਹੈ? ਇਹ ਵੀ ਦੱਸ ਦੇ ਮੈਨੂੰ, ਹੋਰ ਵੀ ਕੀ ਕੀਤਾ ਈ?
ਹੋਰ ਕੀ ਕਰਨਾ, ਇਹੋ ਕੁਝ ਹੀ ਕੀਤਾ ਬਸ।
ਅੱਛਾ, ਜਨਾਨੀ ਦੇ ਮਗਰ ਲਾਤਾ ਸਭ ਕੁਛ ਜਨਾਨੀ ਦੇ ਨਾਂ।
ਕੀ ਗੱਲ, ਜੇ ਬਾਪੂ ਤੇਰੇ ਨਾਲ ਸਾਰਾ ਕੁਝ ਲਾ ਸਕਦਾ ਤੇ ਮੈਂ ਨਹੀਂ ਆਪਣੀ ਜਨਾਨੀ ਦੇ ਨਾਲ ਲਾ ਸਕਦਾ?
ਉਹ ਬਹਿ ਜਾ ਥੱਲੇ, ਤੈਨੂੰ ਮੈਂ ਦੱਸਾਂ, ਜਿਹੜੀ ਤੂੰ ਲੱਭਦਾ ਫਿਰਦਾ ਨਾ ਗੱਲਾਂ, ਤੇ ਮੈਂ ਵੀ ਜਾਣਦੀ ਹਾਂ।
ਦੱਸੋ।
ਹਾਂ ਦੱਸ, ਕੀ ਕਹਿਣਾ ਤੂੰ ਵੀ ਪਿਓ ਨੇ ਮੇਰੇ ਨਾਲ ਲਾਤੀ? ਪਿਓ ਨੇ ਆਪਣੀ ਕਮਾਈ ਕਰਕੇ ਤੇ ਮੇਰੇ ਨਾਲ ਲਾਈ, ਤੂੰ ਵੀ ਕਮਾਈ ਕਰ ਦੋ ਤੇ ਆਪਣੀ ਜਨਾਨੀ ਦੇ ਨਾਂ ਲਾ ਦੇਣਾ। ਸਾਡੀ ਜਾਇਦਾਦ ਕਾਹਨੂੰ ਆਪਣੀ ਜਨਾਨੀ ਦੇ ਨਾਂ ਲਾਤੀ?
ਤੇ ਤੁਸੀਂ ਇਹ ਉਮਰੇ ਜ਼ਿਆਦਾ ਤੇ ਕੀ ਕਰਨੀ? ਤੁਸੀਂ ਵੀ ਤਾਂ ਕਿਸੇ ਨਾ ਕਿਸੇ ਦੇ ਨਾਲ ਲਾਉਣੀ ਸੀ, ਤੇ ਮੈਂ ਆਪਣੀ ਜਨਾਨੀ ਦੇ ਨਾਲ ਲਾਤੀ।
ਅੱਛਾ, ਤੇ ਅਸੀਂ ਜਿੰਦੇ ਹੀ ਇਹਨੂੰ ਦੇ ਦਿੰਦੇ ਤੈਨੂੰ ਹਨਾ,
ਨਹੀਂ। ਬੁੱਢੇ ਬਾਰੇ ਅਸੀਂ ਬਸ ਹੁਣ ਇਹੋ ਕੰਮ ਕਰਨਾ ਸੀ।
ਤੇ ਅਸੀਂ ਮੁੜ ਕੇ ਧੱਕੇ ਖਾਂਦੇ ਫਿਰਦੇ। ਤੂੰ ਇਹ ਸਾਨੂੰ ਹੁੰਦਿਆਂ ਸੁੰਦਿਆਂ ਨੀ ਟਿਕਣ ਦਿੰਦੇ।
ਹਾਂ,
ਕਾਹਦੇ ਧੱਕੇ ਖਾਣੇ? ਤੁਹਾਨੂੰ ਰੋਟੀ ਨਹੀਂ ਦੇਣ ਦੇ ਖਾਣ ਨੂੰ ਇਹ?
ਤੂੰ ਤੇ ਧੱਕੇ ਹੀ ਦੇਣ ਡਿਆ, ਜਾ ਉੱਧਰ ਚੱਲ ਜਾਓ, ਬਿਸਤਰਾ ਗੋਲ ਕਰ ਲੋ, ਫਲਾਣ ਕਰ ਲੋ।
ਤੇ ਫਿਰ ਤੁਸੀਂ ਇੱਥੇ ਰਹੋ। ਜਦੋਂ ਕਿਹਾ ਮੈਂ ਉੱਧਰ ਨਹੀਂ ਜਾਣਾ ਤੇ ਨਹੀਂ ਜਾਣਾ, ਫਿਰ ਕਿਉਂ ਜਾਂਦੇ ਜੇ ਉੱਧਰ?
ਅਸੀਂ ਤੇ ਜਾਣਾ ਜਾਣਾ।
ਇਹ ਜੋ ਕਹਿ ਰਿਹਾ ਨਾ ਠੀਕ ਹੀ ਕਹਿ ਰਿਹਾ। ਇਹਨੇ ਜੋ ਕਰਤੂਤਾਂ ਕੀਤੀਆਂ ਇਹਨੂੰ ਪਤਾ ਵਾ।
ਕੀ ਕਰਤੂਤਾਂ ਕੀਤੀਆਂ ਮੈਂ? ਕੋਈ ਗਲਤ ਕੀਤਾ ਆਪਣੀ ਜਨਾਨੀ ਦੇ ਨਾਲ ਮਕਾਨ ਲਾ ਕੇ?
ਤੇ ਆਪਣੀ ਕਮਾਈ ਕਰਕੇ ਲਾਉਣਾ ਜਨਾਨੀ ਨਾਲ।
ਤੁਸੀਂ ਮਕਾਨ ਛੱਡੋ, ਮੈਂ ਤੇ ਗੱਡੀ ਨਹੀਂ ਛੱਡੀ ਆਪਣੇ ਨਾਂ ਤੇ, ਮੈਂ ਤਾਂ ਉਹ ਵੀ ਇਹਦੇ ਨਾਲ ਲਾਈ ਹੈ।
ਸੁਣ ਲੋ,
ਇਹਨੇ ਨਾ ਝਟਪਟ ਲਈ ਟਿਕਟਾਂ ਕਰਾਤੀਆਂ, ਤੁਸੀਂ ਚੱਲ ਜਾਓ ਮੈਂ ਕਰਾ ਦਿੰਦਾ। ਪਤਾ ਨਹੀਂ ਸਾਨੂੰ ਘਰੋਂ ਕੱਢਣਾ ਚਾਹੁੰਦਾ ਹੈ। ਕੋਈ ਇਹਦੇ ਮਨ 'ਚ ਪਾਪ ਹੈਗਾ ਏ।
ਕੋਈ ਪਾਪ ਨਹੀਂ। ਜੇ ਤੁਸੀਂ ਇੱਥੇ ਹੁੰਦੇ ਤਾਂ ਤੁਸੀਂ ਆ ਕੁਝ ਹੋਣ ਦੇਣਾ ਏ?
ਤੇ ਪਾਪ ਹੀ ਹੋਇਆ, ਇਹ ਕੀ ਹੋਇਆ? ਘਰੋਂ ਕੱਢ ਕੇ ਹੀ ਕਰਾਇਆ ਹੀ ਨਾ।
ਬੇਟਾ ਅਸੀਂ ਖੁਸ਼ ਹੋਣ ਡਏ ਆ ਤੇ ਸਾਡੇ ਪੁੱਤ ਨੇ ਸਾਨੂੰ ਯਾਤਰਾ ਤੇ ਭੇਜਿਆ। ਆ ਆ ਹੀ ਇਹਦਾ ਇਰਾਦਾ।
ਹੂੰ
ਮੰਮੀ, ਇਹ ਸਿਰਫ ਤੁਹਾਡੇ ਮਨ ਦਾ ਵਹਿਮ ਹੀ ਆ। ਜਾਣਾ ਤੁਸੀਂ ਹੈਗਾ ਸੀ, ਉਹ ਗੱਲ ਵੱਖਰੀ ਸੀ ਕਿ ਉਦੋਂ ਚਲੋ ਅਸੀਂ ਮਨਾ ਕਰ ਦਿੱਤਾ ਸੀ ਕਿ ਤੁਹਾਨੂੰ ਵੀ ਪਤਾ ਘਰ ਦਾ ਖਰਚਾ ਨਹੀਂ ਜਮਾਨ ਹੁੰਦਾ ਸੀ, ਇਸ ਕਰਕੇ। ਹੁਣ ਚਲੋ ਇਹਨਾਂ ਦੇ ਵੀ ਹੱਥ ਸੌਖਾ ਸੀ, ਇਸ ਕਰਕੇ ਇਹਨਾਂ ਨੇ ਤੁਹਾਨੂੰ ਭੇਜਤਾ। ਤੁਸੀਂ ਤੇ ਐਵੇਂ ਇਹਨਾਂ ਸਿਰ ਤੇ ਬੋਲੀ ਜਾਂਦੇ ਜੇ ਹੁਣ।
ਅਸੀਂ ਜਿੱਦਾਂ ਜਾਣਾ ਸੀ, ਤੁਸੀਂ ਸਾਨੂੰ ਓਦਾਂ ਨਹੀਂ ਭੇਜਿਆ।
ਮੰਮੀ, ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹਿੰਦੀ ਆ, ਰੱਬ ਨਾ ਦਿਲ ਦੀ ਭਾਵਨਾ ਵੇਂਦਾ। ਉਹ ਲੋਕੀ ਪੈਦਲ ਯਾਤਰਾ ਨਹੀਂ ਕਰਦੇ? ਉਹ ਵੀ ਤਾਂ ਲੋਕੀ ਕਰਦੇ ਹੀ ਆ ਨਾ।
ਅੱਛਾ, ਅਸੀਂ ਹੁਣ ਪੈਦਲ ਯਾਤਰਾ ਕਰਨ ਜੋਗੇ ਹਾਂ।
ਬੁੱਢੇ ਬਾਰੇ ਹੋਣਾ ਹੀ ਯਾਤਰਾ ਪੈਦਲ ਕਰਨੀ ਹੈ।
ਹਾਂ।
ਹੈਂ?
ਮੰਮੀ, ਇਹ ਤੇ ਸਿਰਫ ਤੁਹਾਡੇ ਮਨ ਦੇ ਹੀ ਆ ਨਾ। ਤੁਹਾਡੇ ਮਨ ਦੀ ਰੱਬ ਨੇ ਭਾਵਨਾ ਵੇਖਣੀ, ਚਾਹੇ ਤੁਸੀਂ ਸਰਕਾਰੀ ਬੱਸ ਤੇ ਜਾਓ, ਚਾਹੇ ਤੁਸੀਂ ਏਸੀ ਵਾਲੀ ਤੇ ਜਾਓ।
ਤੂੰ ਨਾ ਮੈਨੂੰ ਜ਼ਿਆਦਾ ਸਲਾਹਾਂ ਨਾ ਦੱਸ। ਜੋ ਅਸੀਂ ਕਰ ਰਹੇ ਹਾਂ ਵਾਹ ਵਾਹ, ਜੋ ਤੁਸੀਂ ਕੀਤਾ ਉਹ ਵੀ ਵਾਹ ਵਾਹ, ਬਹੁਤ ਸੋਹਣੀ ਕੀਤੀ ਤੁਸੀਂ ਸਾਡੇ ਨਾਲ। ਮੇਰੀ ਸੁਣ ਗੱਲ ਸੇਵਕ, ਮੈਂ ਚੱਲੀ ਹੂੰ। ਨਾਲੇ ਹੁਣ ਨਾ ਤੂੰ ਮੈਨੂੰ ਰੋਕ ਕੇ ਵਿਖਾਈ। ਜੇ ਤੂੰ ਮੇਰੇ ਰਾਹ 'ਚ ਆਇਆ ਨਾ, ਤੇ ਮੈਂ ਚਪੇੜ ਤੇਰੇ ਮੂੰਹ ਦੇ ਪੁੱਠੇ ਹੱਥ ਦੀ ਛੱਡਣੀ। ਤੇ ਮੇਰੀ ਇੱਕ ਗੱਲ ਹੋਰ ਸੁਣ, ਤੁਸੀਂ ਦੋਨੇ ਜਣੇ ਨਾ ਜਿਹੜੇ ਦੋ ਟਕੇ ਦੇ ਕਾਗਜ਼ਾਂ ਤੇ ਭੁੜਕਦੇ ਰਹਿੰਦੇ ਜੇ, ਇਹ ਤੇ ਮੈਂ ਤੈਨੂੰ ਬਾਅਦ ਚ ਇਹਨਾਂ ਕਾਗਜ਼ਾਂ ਦਾ ਮਜ਼ਾ ਦੱਸੂਗੀ।
ਕੁੱਲ ਮਿਲਾ ਕੇ ਮਤਲਬ ਇਹ ਆ ਕਿ ਤੁਸੀਂ ਨਹੀਂ ਹਟਣਾ, ਠੀਕ ਆ? ਫਿਰ ਜਾਣਾ ਜਾਓ, ਤੇ ਇੱਕ ਗੱਲ ਨਾ ਕੰਨ ਖੋਲ ਕੇ ਸੁਣ ਲਓ, ਫਿਰ ਨਾ ਤੁਹਾਡੇ ਲਈ ਆ ਘਰ ਦੇ ਦਰਵਾਜ਼ੇ ਨਾ ਹਮੇਸ਼ਾ ਹਮੇਸ਼ਾ ਲਈ ਬੰਦ ਜੇ, ਮੁੜ ਕੇ ਇਹ ਘਰ 'ਚ ਪੈਰ ਨਾ ਪਾ ਦਿਓ ਕਿਤੇ।
ਅ- ਤੂੰ ਵੀ ਮੇਰੀ ਸੁਣ ਲੈ ਗੱਲ, ਮੈਂ ਤੇਰੇ ਖੇਖਣ ਬਹੁਤ ਵੇਖ ਲਏ, ਕਦੀ ਤੇਰਾ ਬੀਪੀ ਵੱਧ ਗਈ, ਅੱਜ ਮੈਂ ਕੋਈ ਪਰਵਾਹ ਨਹੀਂ ਕਰਨੀ, ਬੀਪੀ ਵੱਧ ਜੇ ਭਾਵੇਂ ਤੈਨੂੰ ਜੋ ਮਰਜ਼ੀ ਹੋ ਜੇ, ਮੈਂ ਜਾਣਾ ਜਾਣਾ, ਤੂੰ ਮੈਨੂੰ ਰੋਕ ਕੇ ਵਿਖਾ। ਸੇਵਕ, ਤੈਨੂੰ ਇੱਕ ਗੱਲ ਹੋਰ ਕਵਾਂ, ਮੈਂ ਨਾ ਔਲਾਦ ਦੇ ਮੋਹ ਪਿਆਰ 'ਚ ਆਪਣਾ ਬੁਢਾਪਾ ਰੋਲ ਲਿਆ, ਪਰ ਹੁਣ ਨਾ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦੀ ਕਿ ਮੈਂ ਆਪਣੇ ਬੰਦੇ ਦਾ ਬੁਢਾਪਾ ਰੋਲਾਂ। ਚਲੋ ਉੱਠੋ, ਵੱਡੇ ਵੱਲ ਚੱਲੀਏ।
ਮੈਂ ਤੁਹਾਨੂੰ ਕਹਿਣ ਨਹੀਂ ਸੀ ਨਾ, ਨਾ ਇੰਨਾ ਬੋਲੋ।
ਤੂੰ ਏਦਾਂ ਕਰ, ਕਾਗਜ਼ ਕੱਢ ਕੇ ਲਿਆ ਤੇ ਮੈਂ ਲਾਉਣਾ ਨਾਲੇ ਵਕੀਲ ਨੂੰ ਫੋਨ। ਇਹਨਾਂ ਨੂੰ ਤੇ ਹੁਣ ਮੈਂ ਦੱਸਦਾ। ਇੱਕ ਗੱਲ ਹੋਰ, ਇਹਨਾਂ ਦੇ ਕੱਪੜੇ ਕੱਢ, ਪੈਕ ਕਰ, ਜਿਹੜਾ ਵੀ ਇਹਨਾਂ ਦਾ ਕੋਈ ਸਮਾਨ ਨਿੱਕਾ ਮੋਟਾ ਹੈਗਾ ਸਭ ਪੈਕ ਕਰ ਦੇ ਇਹਨਾਂ ਨੂੰ, ਤੇ ਮੈਂ ਹੁਣ ਚੰਗੀ ਤਰ੍ਹਾਂ ਦੱਸੂਗਾ ਨਾ ਮੈਂ ਚੀਜ਼ ਕੀ ਆ।
ਜੀ ਨਾ ਕਰੋ ਇਹ ਸਭ ਕੁਝ, ਕੋਈ ਗੱਲ ਨਹੀਂ, ਗੁੱਸੇ 'ਚ ਗਏ ਆ ਜਾਣਗੇ।
ਤੂੰ ਚੁੱਪ ਕੀਤੀ ਰਹਿ, ਜਿੰਨਾ ਤੈਨੂੰ ਕੰਮ ਕਿਹਾ ਤੂੰ ਉਹ ਕਰ।
ਸੇਵਕ ਨਾ ਕੁਝ ਜ਼ਿਆਦਾ ਹੀ ਓਵਰ ਕਰੀ ਜਾਂਦੇ ਸੀ ਅੱਜ। ਮੈਂ ਕਹਿਣ ਵੀ ਦੇ ਚੁੱਪ ਕੀਤੇ ਰਹੋ, ਅਜੇ ਮੰਮੀ ਹੁਣ ਗੁੱਸੇ 'ਚ ਵਾ, ਠੰਡੇ ਹੋ ਕੇ ਗੱਲ ਕਰ ਲਓ, ਪਰ ਇਹ ਕਿੱਥੋਂ ਮੇਰੀ ਸੁਣਦੇ ਆ। ਮੈਨੂੰ ਤਾਂ ਡਰ ਜਿਹੜਾ ਨਾ ਸਾਰਾ ਗਹਿਣੇ ਦਾ ਪਈ ਜਾਂਦਾ। ਬਾਕੀ ਬੁੱਢਾ ਬੁੱਢੀ ਜਿੱਥੇ ਮਰਜ਼ੀ ਆਉਣ ਜਾਣ ਮਰਨ, ਮੈਨੂੰ ਕੋਈ ਪਰਵਾਹ ਨਹੀਂ ਇਹਨਾਂ ਦੀ।
ਚਲ ਆਜੋ। ਹਾਂਜੀ।
ਮੰਮੀ, ਤੁਸੀਂ? ਸਤਿ ਸ਼੍ਰੀ ਅਕਾਲ।
ਜਿੰਦੇ ਰਹੋ, ਸਤਿ ਸ਼੍ਰੀ ਅਕਾਲ, ਜਿੰਦੇ ਰਹੋ।
ਸਤਿ ਸ਼੍ਰੀ ਅਕਾਲ ਡੈਡੀ। ਤੁਸੀਂ ਅਚਾਨਕ ਬਿਨਾਂ ਫੋਨ ਕੀਤਿਆਂ?
ਲੈ, ਕਿਉਂ, ਅਸੀਂ ਆ ਨਹੀਂ ਸਕਦੇ?
ਫੋਨ ਕਰਕੇ ਆਂਦੇ। ਮੈਂ ਤੇਲ ਤਾਂ ਚੋ ਲੈਂਦੀ, ਦੱਸੋ।
ਨਾ, ਕੋਈ ਗੱਲ ਨਹੀਂ, ਆਪਣੇ ਪੁੱਤ ਦੇ ਘਰ ਆਏ ਆ।
ਮੰਮੀ, ਤੁਹਾਡੇ ਪੁੱਤ ਦਾ ਘਰ ਤੁਹਾਡਾ ਹੀ ਹੈਗਾ ਵੈ। ਲੰਘੋ, ਮੈਂ ਬੂਹਾ ਬੰਦ ਕਰ ਲਾਂ। ਰੀਆ ਟਿਊਸ਼ਨ ਗਈ ਸੀ ਨਾ ਤੇ ਬੂਹਾ ਖੁੱਲਾ ਛੱਡ ਗਈ ਸੀ।
ਅੱਛਾ।
ਲੰਘੋ, ਮੈਂ ਬੂਹਾ ਬੰਦ ਕਰ ਆਵਾਂ।
ਆਜੋ।
ਵਾਹ ਏ ਰੱਬਾ, ਤੇਰੇ ਰੰਗ ਕੀ ਨੇ। ਜਦੋਂ ਮੈਨੂੰ ਇਹਨਾਂ ਦੀ ਲੋੜ ਸੀ ਉਦੋਂ ਮੇਰੇ ਵੱਲ ਆਏ ਨਹੀਂ, ਕੋਈ ਮੇਰਾ ਸਾਥ ਨਹੀਂ ਦਿੱਤਾ, ਤੇ ਅੱਜ ਅੱਜ ਬਿਨ ਬੁਲਾਏ ਆ ਗਏ। ਚਲੋ ਕੋਈ ਨਾ।
ਸਾਥ ਨਹੀਂ ਦਿੱਤਾ ਤੇਰਾ ਜਣਾ। ਵੇਖ ਲੋ, ਜਿਹੜਾ ਘਰ ਆਪਣਾ ਸੀ ਉਹ ਉਧਰ ਉਹਨਾਂ ਮੱਲ ਮਾਰ ਲਈ, ਤੇ ਜਿਹੜਾ ਪੁੱਤ ਦਾ ਘਰ ਉਹ ਵੇਲੋ ਕਹਿੰਦੀ ਤੁਹਾਡਾ ਆਪਣਾ ਘਰ ਸੀ। ਵੇਲੋ ਆਹ ਫਰਕ ਜੇ ਇਹਦੇ 'ਚ ਤੇ ਉਹਦੇ 'ਚ।
ਮੰਮੀ ਹੈਲੋ, ਪਾਣੀ ਫੜੋ। ਡੈਡੀ ਪਾਣੀ ਲੈ ਲਓ।
ਬਹਿ ਜਾ ਪੁੱਤ।
ਹੋਰ ਸੁਣਾਓ, ਸਿਹਤ ਠੀਕ ਹੈ?
ਠੀਕ ਆ ਪੁੱਤ, ਤੇ ਤੂੰ ਸੁਣਾ ਰਹੀ ਹੈ ਠੀਕ ਆ?
ਠੀਕ ਹੈ ਮੰਮੀ, ਬੁਖਾਰ ਸੀ, ਉਹ ਕਿਹੜਾ ਨਾਲ ਹੀ ਨਿਭ ਗਿਆ ਸੀ, ਉਹਨੇ ਤੇ ਲੱਥਣਾ ਹੀ ਲੱਥਣਾ ਸੀ, ਸੋ ਲੱਥ ਗਿਆ।
ਚੱਲ ਪੁੱਤ ਏਦਾਂ ਨਾ ਕਹਿ। ਤੇ ਮੇਰਾ ਪੁੱਤ ਠੀਕ ਠਾਕ ਹੈ?
ਠੀਕ ਹੈ ਮੰਮੀ, ਤੁਹਾਡਾ ਪੁੱਤ ਵੀ ਰਾਜੀ ਖੁਸ਼ੀ ਹੈ, ਆ ਗਏ ਹੋਏ ਨੇ ਘਰ। ਤੁਸੀਂ ਤੇ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਿਆ ਮੰਮੀ, ਅੱਜ ਕਿਵੇਂ ਚੇਤਾ ਆ ਗਿਆ ਤੁਹਾਨੂੰ ਵੈਸੇ ਆਉਣ ਦਾ?
ਚੱਲ ਪੁੱਤ। ਨਹੀਂ ਨਹੀਂ ਪੁੱਤ, ਤੈਨੂੰ ਲੱਗਦਾ ਨਾ ਵੀ ਪੁੱਛਣਾ ਜ਼ਰੂਰੀ ਨਹੀਂ ਸਮਝਿਆ।
ਲੋ ਮੰਮੀ, ਇਹ ਵੀ ਕੋਈ ਕਹਿਣ ਦੀ ਗੱਲ ਹੈ? ਮੱਖੀ ਵੇਖਣ ਨਹੀਂ ਆ, ਕੰਨੀ ਸੁਣ ਕੇ ਉੱਥੋਂ ਸਭ ਕੁਛ ਆਈ ਆ। ਨਾ ਤੁਹਾਡੇ ਕੋਲ ਕੋਈ ਮਦਦ ਹੋਈ ਤੇ ਨਾ ਹੀ ਤੁਸੀਂ ਬਾਅਦ ਚ ਇੱਧਰ ਪਰਤੇ ਹੋ, ਕਿਤੇ ਸਾਡਾ ਹਾਲ ਨਹੀਂ, ਕੋਈ ਚਾਲ ਨਹੀਂ ਲਿੱਤਾ, ਕਿਹੜੇ ਪਾਸੇ ਤੁਹਾਡਾ ਮੁੰਡਾ ਵਾ, ਕਿਹੜੇ ਪਾਸੇ ਤੁਹਾਡੀ ਨੂੰਹ ਰਹਿਣ ਡਈ ਹੈ, ਕੀ ਹਾਲ ਹੋਏਗਾ ਉਹਦਾ।
ਇਹ ਤੇ ਪੁੱਤ ਤੇਰੇ ਢਿੱਡ 'ਚ ਹੈ ਨਾ, ਜਿਹਦੇ ਨਾਲ ਵਾਹਿਗੁਰੂ ਹੋਵੇ ਤੇ ਮਾਪਿਓ ਦਾ ਹੱਥ ਹੋਵੇ ਨਾ।
ਹੋਰ ਸੁਣਾਓ ਮੰਮੀ, ਘੁੰਮ ਫਿਰ ਕੇ ਆਏ, ਫਿਰ ਸੈਰ ਵਧੀਆ ਕਰ ਆਏ ਹੋ?
ਪੁੱਤ ਘੁੰਮਣਾ ਫਿਰਨਾ ਕਿੱਥੇ ਸੀ, ਉਹਦੇ ਇੱਕਦਮ ਸੇਵਕ ਨੇ ਟਿਕਟਾਂ ਕਰਾਤੀਆਂ ਤੇ ਪੁੱਤ ਅਸੀਂ ਗੁਰਦੁਆਰਿਆਂ ਦੇ ਦਰਸ਼ਨ ਕਰਨ ਚੱਲ ਗਏ।
ਚਲੋ ਮੰਮੀ, ਗਏ ਹੋ ਤੇ ਚੰਗੀ ਗੱਲ ਹੈ, ਗੁਰੂ ਮਹਾਰਾਜ ਦੇ ਘਰ ਗਏ ਹੋ, ਪਰ ਝੂਠ ਤਾਂ ਨਾ ਨਾ ਬੋਲੋ। ਗਏ ਤੁਸੀਂ ਆਪੇ ਹੋ, ਟਿਕਟਾਂ ਡੈਡੀ ਨੇ ਕਰਵਾਈਆਂ, ਨਾ ਤੁਸੀਂ ਸੇਵਕ ਉਹਨਾਂ ਦਾ ਲਈ ਜਾਂਦੇ ਹੋ।
ਇਹ ਤੇ ਪੁੱਤ ਅਸੀਂ ਜਾਣਦੇ ਆ ਨਾ।
ਚਲੋ ਕੋਈ ਨਹੀਂ ਮੰਮੀ ਜੀ, ਵੈਸੇ ਇੱਕ ਗੱਲ ਹੈ, ਅਸੀਂ ਉੱਥੋਂ ਆ ਗਏ ਆ, ਰਜਾਮੰਦੀ ਨਾਲ ਹੀ ਆਏ ਆ, ਆਪਣੇ ਸਿਰ ਤੇ ਸਭ ਕੁਝ ਕਰਨ ਨੇ ਆ, ਤੁਹਾਡੇ ਕੋਲ ਕੁਝ ਖਾਸ ਲਿੱਤਾ ਦੇਗਾ ਨਹੀਂ। ਮੰਮੀ ਤੁਹਾਨੂੰ ਥੋੜਾ ਜਿਹਾ ਵੀ ਦਰਦ ਨਹੀਂ ਹੈਗਾ ਕਿ ਤੁਹਾਡਾ ਮੁੰਡਾ ਇੰਨੀ ਮੁਸੀਬਤ 'ਚ ਪਿਆ ਵੈ, ਕਿ ਇੱਕ ਵਾਰੀ ਜਾ ਕੇ ਉਹਨੂੰ ਵੇਖ ਆਈਏ ਕਿਹੜੀ ਹਾਲਤ 'ਚ ਹੈਗਾ ਵੈ, ਨੂੰਹ ਸਾਡੀ ਕੱਲੀ ਕੀ ਕਰਦੀ ਹੋਏਗੀ, ਪੋਤਰੀ ਵੀ ਬਿਮਾਰ ਹੈ, ਉਹਨੂੰ ਲੈ ਕੇ ਡਾਕਟਰਾਂ ਦੇ ਤੁਰਦੀ ਹੋਏਗੀ ਕਿ ਕਚਹਿਰੀਆਂ ਵੱਲ ਤੁਰਦੀ ਹੋਏਗੀ। ਤੁਹਾਨੂੰ ਜਰਾ ਹੀ ਨਾ ਦਰਦ ਨਹੀਂ ਆਇਆ ਡੈਡੀ ਮੰਮੀ?
ਤੇ ਪੁੱਤ ਅਸੀਂ ਇੱਕਦਮ ਚਲੇ ਗਏ ਤੇ ਹੁਣ ਆ ਤੇ ਗਏ ਆ, ਪਤਾ ਕ- ਡਰਦੇ ਤੇ ਆਏ ਆ। ਤੈਨੂੰ ਕੀ ਪਤਾ ਅਸੀਂ ਕੀ ਕੀਤਾ, ਮੁੰਡਾ ਕਿੱਦਾਂ ਘਰ ਆਇਆ, ਤੈਨੂੰ ਪਤਾ ਵਾ?
ਲੋ ਤੁਸੀਂ ਕੀ ਕਰ ਲਿਆ? ਬਹਿ ਕੇ ਅਰਦਾਸ ਕੀਤੀ, ਮੰਨਿਆ, ਪਰ ਅਰਦਾਸ ਦੇ ਨਾਲ ਨਾਲ ਨਾ ਥੋੜਾ ਆਪਣਾ ਵੀ ਚੱਲਣਾ ਫਿਰਨਾ ਹੁੰਦਾ ਵਾ ਮੰਮੀ।
ਅੰਜੂ ਪੁੱਤ, ਤੂੰ ਬਿਲਕੁਲ ਸਹੀ ਆ, ਤੇਰਾ ਗੁੱਸਾ ਸੱਚਾ ਵਾ, ਪਰ ਉਂਗਲ ਚੁੱਕਣ ਤੋਂ ਪਹਿਲਾਂ ਨਾ ਕੋਈ ਸੋਚਣਾ ਚਾਹੀਦਾ ਤੈਨੂੰ।
ਡੈਡੀ ਜੀ, ਕੀ ਸੋਚਾਂ ਮੈਨੂੰ ਦੱਸੋਗੇ ਜਰਾ? ਮੈਂ ਕੀ ਗਲਤ ਮੰਮੀ ਕਹਿਣ ਨਹੀਂ ਆ? ਠੀਕ ਹੈ, ਮੈਨੂੰ ਘਰ ਆਇਆ ਤੁਹਾਨੂੰ ਕੁਝ ਕਹਿਣਾ ਨਹੀਂ ਚਾਹੀਦਾ, ਪਰ ਮੈਂ ਹੱਕ ਨਾਲ ਗੱਲ ਤਾਂ ਕਰ ਹੀ ਸਕਦੀ ਆ ਨਾ। ਲੋਕੀ ਮੈਨੂੰ ਪੁੱਛਦੇ ਨੇ ਕਿ ਕੀ ਗੱਲ ਹੈ, ਕੁੜੀ ਬਿਮਾਰ ਲੈ ਕੇ ਇਕੱਲੀ ਤੁਰੀ ਫਿਰਦੀ ਐ, ਤੇਰੇ ਦਿਓਰ, ਤੇਰੀ ਦਰਾਣੀ, ਤੇਰਾ ਸੱਸ, ਤੇਰਾ ਸਹੁਰਾ ਕੋਈ ਤੇਰੇ ਨਾਲ ਨਹੀਂ ਹੈਗਾ।
ਉਹ ਤਾਂ ਉਹਨਾਂ ਦੀ ਗੱਲ ਛੱਡ, ਤੂੰ ਇਹ ਤਾਂ ਕਹਿ ਸਕਦੀ ਨਾ ਵੀ ਉਹ ਘਰ ਨਹੀਂ ਹੈਗੇ, ਉਹ ਗਏ ਆ।
ਛੱਡੋ ਮੰਮੀ, ਕੀ ਕਹਿੰਦੀ ਲੋਕਾਂ ਨੂੰ ਕਿ ਪੁੱਤ ਮੁਸੀਬਤ 'ਚ ਹੈ, ਘਰ 'ਚ ਪਰੇਸ਼ਾਨੀ ਹੈ ਤੇ ਸਹੁਰੇ ਮੇਰੇ ਘੁੰਮਣ ਫਿਰਨ 'ਚ ਲੱਗੇ ਹੋਏ ਨੇ। ਇੰਨੀ ਗੱਲ ਕਹਿੰਦੀ ਮੈਂ ਚੰਗੀ ਲੱਗਦੀ ਮੰਮੀ?
ਘੁੰਮਣ ਫਿਰਨ ਪੁੱਤ ਕਿੱਥੇ ਗਏ ਆ?
ਚਲੋ ਮੈਂ ਕਹਿੰਦੀ ਯਾਤਰਾ ਤੇ ਹੀ ਗਏ ਹੋ, ਫੋਨ ਨਹੀਂ ਸੀਗੇ? ਆ ਫੋਨ ਤਾਂ ਉਦੋਂ ਵੀ ਕੋਲ ਹੋਣਗੇ ਨਾ, ਬੰਦਾ ਫੋਨ ਤੇ ਹੀ ਪੁੱਛ ਲੈਂਦਾ ਮੰਮੀ।
ਫੋਨ ਤੇ ਹੀ ਲੈ ਕੇ ਹੀ ਨਹੀਂ ਗਏ, ਫੋਨ ਤੇ ਘਰੇ ਹੀ ਸੀ।
ਤੁਹਾਡਾ ਜਰਾ ਹੀ ਨਾ ਦਿਲ 'ਚ ਨਹੀਂ ਆਇਆ ਖਿਆਲ ਕਿ ਨੂੰਹ ਉੱਥੇ ਕਿਵੇਂ ਕੱਲੀ ਲੜਦੀ ਵੀ ਲੜਾਈ, ਤੇ ਅਸੀਂ ਕੁਝ ਫੋਨ ਤੇ ਗੱਲਬਾਤ ਕਰ ਲਈਏ, ਸੇਵਕ ਨੂੰ ਸਮਝਾ ਦਈਏ, ਉਹ ਤਾਂ ਪੰਜਾਹ ਪੰਜਾਹ ਗੱਲਾਂ ਵੈਸੇ ਬੜੀਆਂ ਕਰਦਾ ਵਾ ਕੱਲਾ।
ਪੁੱਤ ਤੂੰ ਸਮਝਦੀ ਨਹੀਂ, ਬੰਦਾ ਮਜਬੂਰ ਵੀ ਹੁੰਦਾ ਵਾ।
ਕਾਹਦੀ ਮਜਬੂਰੀ ਮੰਮੀ? ਹਰ ਚੀਜ਼ ਦੇ ਤੁਸੀਂ ਮਾਲਕ ਹੈਗੇ ਹੋ, ਸਾਰਾ ਕੁਝ ਤੁਹਾਡੇ ਹੱਥ ਵੱਸ ਹੈਗਾ, ਕਿਸ ਗੱਲ ਦਾ ਤੁਹਾਨੂੰ ਡਰ ਹੈਗਾ? ਮੈਂ ਤਾਂ ਇਹ ਨਹੀਂ ਹਜੇ ਤੱਕ ਜਾਣ ਪਾਉਂਦੀ ਕਿ ਤੁਸੀਂ ਉਹਨਾਂ ਦੇ ਅੱਗੇ ਗੱਲ ਕਿਉਂ ਨਹੀਂ ਕਰਦੇ। ਜੇ ਮੈਂ ਉੱਧਰ ਆ ਕੇ ਘਰ ਗੱਲ ਕਰਾਂ, ਸੇਵਕ ਸਿਮਰਤ ਮੈਨੂੰ ਭੜਕਾ ਦਿੰਦੇ ਨੇ ਕਿ ਹਾਂ ਹਾਂ ਤੂੰ ਆ ਕੇ ਬੋਲਦੀ ਐ, ਜਾਂ ਮੈਨੂੰ ਤੁਹਾਡੇ ਵੱਲੋਂ ਕੋਈ ਗੱਲ ਕਰ ਦਿੰਦੇ ਨੇ। ਮੈਂ ਤਾਂ ਸਿਰਫ ਇਹ ਜਾਣ ਨਹੀਂ ਪਾਉਂਦੀ ਕਿ ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਤੁਸੀਂ ਦੋਨਾਂ ਨੇ ਅੰਦਰ ਘੁੱਟ-ਘੁੱਟ ਕੇ ਰੱਖੀ ਹੋਈ ਹੈ। ਖੁੱਲ ਕੇ ਗੱਲ ਕਰੋ, ਦੱਸੋ।
ਇਹੋ ਹੀ ਤੇ ਪੁੱਤ ਮਜਬੂਰੀ ਹੈ।
ਮਜਬੂਰੀ ਕਿਹੜੀ ਹੈ? ਮਜਬੂਰੀ ਦਾ ਕੋਈ ਨਾਮ ਹੀ ਹੋਏਗਾ। ਸੇਵਕ ਬਿਮਾਰ ਰਹਿੰਦਾ ਹੈ, ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ, ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਬਿਮਾਰੀ ਨੂੰ ਉਹ ਸਾਡੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਂਦਾ ਰਹੇਗਾ ਕਿ ਮੈਂ ਬਿਮਾਰ ਹਾਂ ਜੀ, ਮੇਰੇ ਅੱਗੇ ਕੋਈ ਉੱਚੀ ਨਾ ਬੋਲੋ, ਮੈਂ ਬਿਮਾਰ ਹਾਂ ਜੀ, ਜੋ ਮੈਂ ਕਰਦਾ ਉਹ ਮੈਂ ਕਰੀ ਜਾਵਾਂ। ਏਦਾਂ ਨਹੀਂ ਚੱਲਣਾ ਮੰਮੀ। ਕਦੀ ਕਦੀ ਬੰਦਾ ਅੰਦਰੋਂ ਠੀਕ ਹੋ ਜਾਂਦਾ ਵੈ, ਹੋਰ ਗੱਲਾਂ ਨੂੰ ਉਹ ਚੰਗਾ ਹੈ, ਬੋਲਣ ਨੂੰ, ਕਲਪਣ ਨੂੰ, ਸੁਣਾਉਣ ਨੂੰ, ਬਸ ਸਹੀ ਕੰਮ ਲਈ ਤੁਰਨ ਲਈ ਉਹ ਬਿਮਾਰ ਹੋ ਜਾਂਦਾ, ਤੇ ਜਾਂ ਉਹਨੂੰ ਕੁਝ ਕਹਿ ਦਈਏ ਤਾਂ ਉਹ ਬਿਮਾਰ ਹੋ ਜਾਂਦਾ। ਇਹ ਤੇ ਖੇਖਣ ਹੋ ਜਾਂਦੇ ਨੇ। ਫਿਰ ਅੱਗੋਂ ਹੈ ਤਾਂ ਤੁਹਾਡਾ ਹੀ ਮੁੰਡਾ ਨਾ, ਮੈਂ ਤਾਂ ਕੁਝ ਕਹਿ ਨਹੀਂ ਸਕਦੀ। ਮੈਂ ਕਵਾਂਗੀ ਤੇ ਨਾ ਸਿਮਰਤ ਨੂੰ ਪਸੰਦ ਆਣਾ ਹੈ ਤੇ ਨਾ ਤੁਹਾਨੂੰ ਪਸੰਦ ਨਹੀਂ ਆਣਾ।
ਤੈਨੂੰ ਕੀ ਪਤਾ ਪੁੱਤ, ਅਸੀਂ ਵੀ ਤੇ ਕੁਛ ਕਹਿੰਦੇ ਹੀ ਹੋਵਾਂਗੇ।
ਚਲੋ ਕੋਈ ਗੱਲ ਨਹੀਂ ਮੰਮੀ, ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਵਾਂ, ਮੁੰਡਾ ਤੁਹਾਡਾ ਦੋ ਦਿਨਾਂ ਬਾਅਦ ਹੀ ਆ ਗਿਆ ਸੀ।
ਚੱਲ ਪੁੱਤ।
ਭਲਾ ਹੋਵੇ ਆਂਢ ਗੁਆਂਢ ਦਾ, ਭਲਾ ਹੋਵੇ ਮੈਂ ਕਹਿੰਦੀ ਉਸ ਕਾਉਂਸਲਰ ਦਾ।
ਪੁੱਤ ਕਾਉਂਸਲਰ ਨੇ ਕੀ ਕੀਤਾ, ਮਹੱਲੇ ਵਾਲਿਆਂ ਨੇ ਕੀ ਕੀਤਾ, ਇਹ ਤੈਨੂੰ ਪਤਾ ਵਾ?
ਮੰਮੀ, ਸਾਰੇ ਮਹੱਲੇ 'ਚ ਮੰਮੀ ਪਤਾ ਸੀ ਕਿ ਮੈਂ ਪਰੇਸ਼ਾਨੀ 'ਚ ਗਈ ਆ।
ਪਿਓ
ਅਕਸਰ ਆਂਢ ਗੁਆਂਢ ਤਾਂ ਮੇਰੇ ਹੀ ਹੈ ਨਾ, ਅਗਲਿਆਂ ਨੇ ਗੱਲ ਕੀਤੀ ਹੋਣੀ ਆ, ਅਗਲਿਆਂ ਨੇ ਸੋਚਿਆ ਨਾ ਬੰਦਾ ਉਹਦਾ ਆਏਗਾ ਤੇ ਪੈਸੇ ਦੇ ਦੇਣਗੇ ਵਾਪਸ। ਅਗਲਿਆਂ ਨੇ ਸਾਥ ਦਿੱਤਾ ਤੇ ਛਡਵਾਤਾ ਮੇਰੇ ਬੰਦੇ ਨੂੰ।
ਚੱਲ ਪੁੱਤ ਚੰਗਾ ਕੀਤਾ ਸਾਥ ਦਿੱਤਾ, ਪਰ ਚਲੋ ਤੇਰੇ ਨਾਲ ਤੁਰੇ, ਪਰ ਤੂੰ ਕਦੀ ਸੋਚਿਆ ਵੀ ਏਡੀ ਛੇਤੀ ਕੋਈ ਕਾਉਂਸਲਰ, ਕੋਈ ਮਹੱਲੇ ਵਾਲੇ ਕੋਈ ਪੈਸੇ ਵੀ ਲਾਉਂਦਾ ਹੁੰਦਾ? ਦੱਸੋ ਇਹਨੂੰ, ਸਮਝਾਓ ਇਹਨੂੰ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਚੱਲ ਤੂੰ ਹੀ ਸਮਝਾ ਦੇ, ਮੈਂ ਕੀ ਸਮਝਾਵਾਂ।
ਕੀ ਮਤਲਬ ਤੁਹਾਡਾ?
ਪੁੱਤ।